ਮੇਰਾ
ਬਣਾਉਣੀ ਬਣਦੀ ਆ। ਵੀਡੀਓ ਬਣਾ, ਵੀਡੀਓ। ਉਹ ਵੀਡੀਓ ਬਣਾ।
ਜਸਟ ਦੇਖ ਸਕਦੇ ਹੋ ਤੁਸੀਂ, ਹੋਮਲੈਂਡ ਡੁੱਬ ਚੁੱਕਿਆ ਤੇ ਹੋਮਲੈਂਡ ਦੇ ਨੀਚੇ ਦਰਿਆ ਵਗ ਰਿਹਾ। ਜਿਵੇਂ ਮੋਹਾਲੀ ਦੇ ਵਿੱਚ ਆ ਮੋਟਰਸਾਈਕਲ ਵਾਲਾ ਬਾਈ ਵੇਖੋ, ਡੁੱਬ ਗਿਆ ਹੋਇਆ ਸੀ ਮੋਹਾਲੀ। ਜਸਟ ਫਸਟ ਟਾਈਮ ਮੈਂ ਤਾਂ ਦੇਖਿਆ। ਉਹ ਬਾਈ, ਇਹ ਗੱਡੀ ਤੈਰੀ ਜਾਂਦੀ ਆਪੇ, ਵੇਖੋ। ਫੱਕ ਭੈਣ ਚੋ, ਕੀ ਫਾਇਦਾ ਇਹੋ ਜਿਹੀ ਪ੍ਰਾਪਰਟੀਆਂ ਦਾ। ਆ ਲੋ ਗੱਡੀ ਦਾ ਹਾਲ।
ਟ੍ਰੈਫਿਕ ਰੋਕ ਲੈਂਦੇ।
ਇਹ ਦੇਖੋ ਰਾਜਾ ਤਿਮਾੜ। ਇਹ ਨਾ
ਨੁਕਸਾਨ ਇਹਨਾਂ ਦੁਕਾਨਦਾਰਾਂ ਨੂੰ ਭੁਗਤਣਾ ਪੈਂਦਾ ਹੈ, ਪਰ ਇਹਨਾਂ ਦੀ ਸਾਰ ਲੈਣ ਵਾਸਤੇ ਕੋਈ ਨਹੀਂ ਆਉਂਦਾ ਹੈਗਾ। ਪਿਛਲੇ ਕਿੰਨੇ ਸਾਲਾਂ ਤੋਂ ਦੇਖਦੇ ਨਜ਼ਰ ਆ ਰਹੇ ਹੈ ਕਿ ਸੜਕ ਦੀ ਮੁਹਾਰ ਕਦੋਂ ਬਦਲੇਗੀ।
ਲਓ ਜੀ, ਦੇਖ ਲਓ ਮੋਹਾਲੀ 3B2 ਦਾ ਹਾਲ। ਕਹਿੰਦੇ ਪ੍ਰਾਪਰਟੀਆਂ ਬਣ ਗਈਆਂ ਕਰੋੜਾਂ ਦੀਆਂ। ਤੇ ਨਿੱਕਾ ਜਿਹਾ ਮੀਂਹ, ਆਹ ਬਣ ਗਈ, ਆਹ ਬਣ ਗਿਆ, ਮੈਂ ਕਹਿੰਦਾ ਸਮੁੰਦਰ। ਗੱਡੀਆਂ ਤਰਦੀਆਂ ਫਿਰਦੀਆਂ, ਦੇਖੋ ਹੈਂ। ਆਹ ਬਣੀ ਨਾ ਗੱਲ। ਲੋਕ ਕਹਿੰਦੇ ਜੀ ਇੱਥੇ ਪ੍ਰਾਪਰਟੀਆਂ ਹੈਗੀਆਂ ਜੀ ਬਹੁਤ ਲੱਖਾਂ ਕਰੋੜਾਂ ਦੀਆਂ। ਮੈਨੂੰ ਤਾਂ ਹਾਸਾ ਹੀ ਆਉਂਦਾ। ਦੇਖੋ ਜੀ, I am surprised. Infrastructure ਦੀ ਜਿਹੜੀ ਹਾਲਤ ਹੈ ਸਾਡੇ ਮੋਹਾਲੀ ਸ਼ਹਿਰ ਦੀ, ਲੱਖ ਦੀ ਲਾਹਨਤ ਹੈ ਮੈਂ ਕਹਿੰਦਾ ਸਾਡੀ ਕਾਰਪੋਰੇਸ਼ਨ ਤੇ, ਤੇ ਪੰਜਾਬ ਸਰਕਾਰ ਤੇ। ਤੇ ਕੀ ਕਹੀਏ ਹੁਣ, ਮੇਰੇ ਖਿਆਲ ਅੱਧੇ ਘੰਟੇ ਦਾ ਮੀਂਹ ਤੇ ਪੂਰਾ ਮਤਲਬ ਕੰਮ ਹੋਇਆ ਪਿਆ। I think the officers, the concerned people, they have to be very, very careful and strict. ਦੇਖੋ, ਪਾਣੀ ਜਾਣ ਦਾ ਰਾਹ ਹੀ ਨਹੀਂ ਕਿਤੇ ਹੈਗਾ। ਤੇ ਹੈ ਜੀ, ਇਹਨੂੰ ਕਾਈਂਡਲੀ ਦੇਖਿਆ ਜਾਵੇ।